ਕੇਂਦਰ ਦੀ ਮੋਦੀ ਸਰਕਾਰ ਵੱਲੋਂ ਦੀਵਾਲੀ ਦਾ ਤੋਹਫਾ ਦਿੰਦੇ ਹੋਏ ਜਿਹੜੇ ਕਿ ਦੇਸ਼ ਭਰ ਦੇ ਲੋਕਾਂ ਨੂੰ GST ਦੇ ਦਰਾਂ ਵਿੱਚ ਕਾਫੀ ਜ਼ਿਆਦਾ ਕਟੌਤੀ ਕਰਦਿਆਂ ਲਾਭ ਦਿੱਤਾ ਗਿਆ ਹੈ ਔਰ ਲੋਕ ਇਸ ਦੀ ਕਾਫੀ ਜ਼ਿਆਦਾ ਤਾਰੀਫ ਕਰ ਰਹੇ ਹਨ। ਜੇ ਅਸੀਂ ਵੇਖੀਏ ਤੇ ਅੱਜ 22 ਸਤੰਬਰ ਤੋਂ ਲੈ ਕੇ ਜਿਹੜੀਆਂ GST ਦੇ ਦਰਾਂ ਵਿੱਚ ਨਵੀਆਂ ਦਰਾਂ ਨੂੰ ਲਾਗੂ ਕਰ ਦਿੱਤਾ ਗਿਆ ਹੈ ਔਰ ਉਸ ਦੌਰਾਨ ਵੱਖ-ਵੱਖ ਜਿਹੜੀਆਂ ਸਲੈਬਾਂ ਸੀਗੀਆਂ, ਉਸ ਦੌਰਾਨ ਉਹਨਾਂ ਉੱਤੇ ਜਿਹੜੀਆਂ ਵਸਤੂਆਂ ਉੱਤੇ ਟੈਕਸ ਲਗਾਇਆ ਜਾਵੇਗਾ। ਹੁਣ ਦੇਖਣ ਦੀ ਵਿੱਚ ਆਇਆ ਹੈ ਕਿ ਜਿਹੜੀ ਸਟੇਸ਼ਨਰੀ ਹੈ ਔਰ ਸਕੂਲੀ ਜਿਹੜੀ ਬੱਚਿਆਂ ਦੀ ਜਿਹੜੀ ਵਰਤੋਂ ਵਿੱਚ ਸਾਰੀਆਂ ਚੀਜ਼ਾਂ ਆਉਂਦੀਆਂ ਸੀ, ਉਹਨਾਂ ਨੂੰ ਟੈਕਸ ਫ੍ਰੀ ਕਰ ਦਿੱਤਾ ਗਿਆ, ਉੱਤੇ ਟੈਕਸ 0% ਲਗਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਮੈਡੀਕਲ ਇੰਸ਼ੋਰੈਂਸ ਤੋਂ ਲੈ ਕੇ ਆਮ ਇੰਸ਼ੋਰੈਂਸ ਜਿਹੜੀ ਹੁੰਦੀ ਸੀ, ਉੱਤੇ ਟੈਕਸ ਦੀ ਸਲੈਬ ਜਿਹੜੀ 18% ਸੀ, ਉਹਨੂੰ ਵੀ 0% ਤੇ ਲੈ ਆਂਦਾ ਗਿਆ ਹੈ। ਔਰ ਜਿਹੜੇ ਕਿਸਾਨਾਂ ਦੀ ਗੱਲ ਕਰੀਏ ਤਾਂ ਐਗਰੀਕਲਚਰ ਨੂੰ ਲੈ ਕੇ ਟਰੈਕਟਰਾਂ ਦੇ ਜਿਹੜੇ ਪਾਰਟਸ ਆ, ਟਰੈਕਟਰ ਦੇ ਟਾਇਰ ਸੀਗੇ ਔਰ ਟਰੈਕਟਰਾਂ ਸਮੇਤ ਜਿਹੜਾ ਟੈਕਸ ਜਿਹੜਾ ਪਹਿਲਾਂ 18% ਦੀ ਸਲੈਬ ਵਿੱਚ ਆਉਂਦਾ ਸੀ, ਉਸ ਨੂੰ ਹੁਣ 5% ਦੀ ਸਲੈਬ ਵਿੱਚ ਲਿਆਂਦਾ ਗਿਆ ਹੈ। ਔਰ ਜੇ ਕਾਰਾਂ ਦੀ ਔਰ ਮੋਟਰਸਾਈਕਲ ਵਹੀਕਲਾਂ ਦੀ ਗੱਲ ਕਰੀਏ ਤੇ 1200 ਸੀਸੀ ਜਿਹੜੀ ਪੈਟਰੋਲ ਦੀਆਂ ਗੱਡੀਆਂ, 4 ਮੀਟਰ ਦੀ ਜਿਹਦੀ ਲੰਬਾਈ ਹੈ ਔਰ 1500 ਸੀਸੀ ਤੋਂ ਥੱਲੇ ਵਾਲੇ ਡੀਜ਼ਲ ਕਾਰਾਂ ਜਿਹੜੀਆਂ ਹਨ, ਉਹਨਾਂ ਤੇ ਵੀ ਟੈਕਸ ਜਿਹੜਾ ਕਿ 18 ਤੋਂ ਘਟਾ ਕੇ 28 ਤੋਂ ਘਟਾ ਕੇ 18% ਵਿੱਚ ਸਲੈਬ 'ਚ ਲਿਆਂਦਾ ਗਿਆ ਹੈ। ਔਰ ਜਿਹੜੇ ਕਿ ਵਾਹਨ ਹੈ, ਇਹ ਆਮ ਲੋਕਾਂ ਦੀ ਜਿਹੜੀ ਕਿ ਪਹੁੰਚ ਵਿੱਚ ਆ ਸਕਦੇ ਹਨ। ਔਰ ਦਵਾਈਆਂ ਦੀ ਜੇ ਗੱਲ ਕਰੀਏ ਤਾਂ ਮੈਡੀਕਲ ਦੀਆਂ ਜਿਹੜੀਆਂ ਵੱਖ-ਵੱਖ ਦਵਾਈਆਂ ਹਨ ਔਰ ਜਿਹੜੀਆਂ ਡਾਇਗਨੋਸ ਕਿੱਟਾਂ ਹਨ ਤੋਂ ਲੈ ਕੇ ਹੋਰ ਕਈ ਐਵੇਂ ਦੀਆਂ ਵਸਤੂਆਂ ਹਨ, ਜਿਨ੍ਹਾਂ ਵਿੱਚ ਜਿਹੜੀ 12% ਦੀ ਸਲੈਬ ਜਿਹੜੀ ਸੀ ਉਹਨੂੰ ਖਤਮ ਕਰ ਦਿੱਤਾ ਗਿਆ ਹੈ। ਔਰ ਇਹ ਦਵਾਈਆਂ ਜਿਹੜੀਆਂ ਸੀ ਹੁਣ ਕੁਝ ਲੋੜਵੰਦ ਜਿਹੜੀਆਂ ਹਰ ਇੱਕ ਦੇ ਪਹੁੰਚ ਤੱਕ ਪਹੁੰਚ ਸਕਦੀਆਂ ਹਨ, ਉੱਤੇ 5% ਦੀ ਸਲੈਬ ਵਿੱਚ ਲਿਆਂਦਾ ਗਿਆ ਹੈ। ਔਰ ਇਸ ਤੋਂ ਇਲਾਵਾ ਜਿਹੜੀਆਂ ਆਮ ਘਰੇਲੂ ਰੋਜ਼ ਵਰਤੋਂ ਵਸਤੂਆਂ ਆਉਂਦੀਆਂ ਸੀ, ਜਿਵੇਂ ਮੱਖਣ, ਪਨੀਰ, ਘਿਓ, ਸ਼ੈਂਪੂ, ਕਰੀਮਾਂ, ਸ਼ੇਵਿੰਗ ਕਰੀਮਸ, ਇਹਨਾਂ ਸਾਰਿਆਂ ਉੱਤੇ ਜਿਹੜਾ ਟੈਕਸ ਸੀਗਾ, ਸਲੈਬ ਜਿਹੜੀ ਆ 12 ਤੋਂ ਘਟਾ ਕੇ ਹੁਣ ਜੋ 18% ਵਿੱਚ ਵੀ ਆਉਂਦੀਆਂ ਸੀ, ਉਹਨੂੰ 5% ਤੇ ਲਿਆਂਦਾ ਗਿਆ ਹੈ। ਕੁੱਲ ਮਿਲਾ ਕੇ ਜੇ ਅਸੀਂ ਗੱਲ ਕਰੀਏ ਤਾਂ ਰੋਜ਼ਾਨਾ ਦੀ ਆਮ ਵਰਤੋਂ ਵਿੱਚ ਆਉਣ ਵਾਲੀਆਂ 90% ਜਿਹੜੀਆਂ ਵਸਤੂਆਂ ਸੀ, ਉਹ ਜਿਹੜੀਆਂ ਕਿ 12 ਤੇ 18% ਦੀ ਸਲੈਬ 'ਚ ਆਉਂਦੀਆਂ ਸੀ, ਉਹ ਹੁਣ 5% ਦੀ ਸਲੈਬ ਵਿੱਚ ਆਮ ਲੋਕਾਂ ਦੀ ਪਹੁੰਚ 'ਚ ਮਿਲਣਗੀਆਂ। ਔਰ ਸਰਕਾਰ ਵੱਲੋਂ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜੋ ਵਪਾਰੀ ਹਨ, ਉਹ ਅੱਜ ਦੀ ਲੈ ਕੇ ਜਿਹੜੇ ਬਿਲਿੰਗ ਕਰਨਗੇ, ਉਹ ਨਵੀਂ ਦਰ ਦੇ ਟੈਕਸ ਦੀ ਨੀਤੀ ਦੇ ਨਾਲ ਹੀ ਕਰਨਗੇ। ਔਰ ਇਸ ਨਾਲ ਜਿਹੜਾ ਕਿ ਦੇਸ਼ ਭਰ ਦੇ ਲੋਕਾਂ ਨੂੰ ਦੀਵਾਲੀ ਦਾ ਤੋਹਫਾ ਦਿੰਦੇ ਹੋਏ ਵੱਡਾ ਲਾਭ ਦਿੱਤਾ ਗਿਆ ਹੈ, ਉੱਥੇ ਹੀ ਇਸ ਨੂੰ ਲੋਕ ਕਾਫੀ ਇਹਦੀ ਸ਼ਲਾਘਾ ਕਰ ਰਹੇ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਇਹ ਬਹੁਤ ਵਧੀਆ, ਮੋਦੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਵਾ। ਜਿਹਦਾ 28% ਸਲੈਬ ਸੀਗਾ, ਉਹਨੂੰ 18% ਤੇ ਲੈ ਆਂਦਾ ਵਾ ਤੇ ਜਿਹੜਾ 12% ਸਲੈਬ ਸੀ, ਉਹਦਾ 5% ਤੇ ਕਰਤਾ। ਜਿਵੇਂ ਕਿਤਾਬਾਂ ਫ੍ਰੀ ਕਰਤੀਆਂ, ਕਾਪੀਆਂ, ਕਿਤਾਬਾਂ, ਪੈਨਸਲਾਂ, ਸ਼ਾਰਪਨਰ ਵਗੈਰਾ ਤੇ ਫ੍ਰੀ ਆ। ਰੋਟੀ ਖਾਣਾ ਜਿਹੜਾ ਵਾ, ਉਹ ਵੀ ਸਸਤਾ ਕਰਤਾ। ਜਿਹੜਾ 7500 ਰੁਪਏ ਤੱਕ ਜਿਹੜਾ ਕਮਰੇ ਦਾ ਕਿਰਾਇਆ ਹੋਟਲਾਂ ਦਾ, ਉਹਦਾ 5% ਕਰਤਾ। ਜਿਹੜਾ 7500 ਤੋਂ ਜ਼ਿਆਦਾ ਵਾ, ਉਹਦਾ 28% ਕਰਤਾ। ਜਿਵੇਂ ਮੋਟਰਸਾਈਕਲ ਹੈ, ਐਕਟਿਵਾ ਵਾ, ਇਹਨਾਂ ਦਾ ਰੇਟ ਪਹਿਲਾਂ 28% ਸੀ, ਇਹ 18% ਸਲੈਬ 'ਤੇ ਲੈ ਆਂਦੇ ਆ।
ਜਿਸ ਤਰ੍ਹਾਂ ਦਵਾਈਆਂ ਨੇ, ਦਵਾਈਆਂ ਬਹੁਤ ਸਸਤੀਆਂ ਹੋ ਗਈਆਂ। 12% ਸੀ ਜਾਂ 18 ਸੀ, ਉਹਦਾ 5% ਕਰਤਾ। ਮੈਡੀਕਲ ਇੰਸ਼ੋਰੈਂਸ ਜਿਹੜੀ ਬਿਲਕੁਲ ਫ੍ਰੀ ਕਰਤੀ ਆ। ਸਿੱਖਿਆ ਦੇ ਫ੍ਰੀ ਆ, ਐਜੂਕੇਸ਼ਨ ਵੀ ਫ੍ਰੀ ਆ। ਹਾਂਜੀ, ਬਾਕੀ ਜੋ ਕੁਝ ਮੋਦੀ ਸਰਕਾਰ ਨੇ ਕੀਤਾ ਹੈ, ਬਹੁਤ ਵਧੀਆ ਕੰਮ ਕੀਤਾ। ਲੋਕਾਂ ਨੇ ਸਿਰ ਤੋਂ ਬਹੁਤ ਜਿਹੜਾ ਸ਼ਾਹੂਕਾਰ, ਜਿਹੜੇ ਵੱਡੇ ਘਰਾਣੇ ਵਾਲੇ ਬੰਦੇ ਆ, ਲਗਜ਼ਰੀ ਗੱਡੀਆਂ ਲੈਂਦੇ ਨੇ, BMW ਲੈ ਲਈਆਂ, ਦੂਜੀਆਂ ਲੈ ਲਈਆਂ, ਉਹਨਾਂ ਦਾ ਰੇਟ ਜਿਹੜਾ ਉਹਨਾਂ ਨੇ 28 ਤੋਂ 40% ਕਰਤਾ।
ਲੱਗਦਾ ਕਿ ਆਮ ਵਰਗ ਨੂੰ ਇਹਦਾ ਲਾਭ?
ਆਮ ਵਰਗ ਨੂੰ ਬਹੁਤ ਫਰਕ ਪਏਗਾ ਕੰਮਾਂ ਕਾਰਾਂ ਦੇ ਵਿੱਚ। ਜਿਹੜਾ ਮੋਦੀ ਸਰਕਾਰ ਨੇ ਕਰ ਦਿੱਤਾ ਵੀ ਜਿਹੜਾ ਪੁਰਾਣੇ ਸਮਾਨ ਤੁਹਾਡੇ ਕੋਲ ਪਏ ਆ, ਉਹਦੇ ਤੇ ਜੇ ਤੁਸੀਂ ਟੈਕਸ 18% ਭਰਿਆ ਜਾਂ 28 ਭਰਿਆ, ਉਹ ਤੁਹਾਨੂੰ ਨਵੇਂ ਸਲੈਬ ਦੇ ਨਾਲ ਹੀ ਜਿਹੜੇ ਪੈਸੇ ਦੇਣੇ ਪੈਣਗੇ, ਪੁਰਾਣੇ ਨਾਲ ਨਹੀਂ। ਜਿੱਦਾਂ ਦੇਸੀ ਘਿਓ ਵਾ, ਹਾਂਜੀ, ਦੇਸੀ ਘਿਓ ਵੀ ਸਸਤਾ, ਉਹਦਾ ਵੀ ਰੇਟ ਬਹੁਤ ਟੁੱਟ ਗਿਆ। ਪੁਰਾਣਾ ਰੇਟ ਲਾ ਨਵੇਂ ਰੇਟ ਲੱਗੇ ਆ। ਅਮੂਲ ਨੇ ਰੇਟ ਘਟਾਤੇ ਆ, ਵੇਰਕੇ ਨੇ ਦੁੱਧ ਨੇ ਰੇਟ ਘਟਾਤੇ ਆ। ਔਰ ਜ਼ਿਮੀਂਦਾਰ ਨੂੰ ਵੱਡਾ ਫਾਇਦਾ ਇਹ ਆ ਵੀ ਟਰੈਕਟਰ, ਟਾਇਰ, ਜੋ ਵੀ ਚੀਜ਼ ਆ, ਉਹਨੂੰ 5% ਸਲੈਬ 'ਚ ਲੈਣ ਦਾ, ਜਿਹੜਾ ਪਹਿਲਾਂ 28% ਸੀ।
ਜੀ, GST ਦਾ ਬਹੁਤ ਫਰਕ ਹੋਇਆ ਕੋਈ। ਕੇਂਦਰ ਸਰਕਾਰ ਨੇ ਇਹ ਬਹੁਤ ਵਧੀਆ ਕਦਮ ਚੁੱਕਿਆ ਜੀ, ਇਹ ਪਹਿਲੋਂ ਚੱਕਣਾ ਚਾਹੀਦਾ ਸੀ। ਇਹਦੇ ਨਾਲ ਕੀ ਹੋ ਗਿਆ ਕਿ ਜਿਹੜੇ ਵੀ ਆਪਾਂ ਇੰਸ਼ੋਰੈਂਸ ਕਰਾਉਂਦੇ ਆ, ਇੰਸ਼ੋਰੈਂਸ 0% ਹੋ ਗਈ ਆ। ਜਿਹੜੀ ਹੁਣ ਕਈ ਆਈਟਮਾਂ ਤੇ ਜਿਸ ਤਰ੍ਹਾਂ ਹੋ ਗਿਆ ਮੱਖਣ ਲੈ ਲਓ, ਦੁੱਧ ਲਓ, ਪਨੀਰ ਲਓ, ਇਹ 'ਤੇ GST ਬਿਲਕੁਲ 0% ਕਰਤੀ ਹੋਈ ਹੈ। ਬਹੁਤ ਰਾਹਤ ਮਿਲ ਗਈ ਜੀ ਇਹਨਾਂ ਨੂੰ, ਆਮ ਲੋਕ ਨੂੰ ਤਾਂ ਬਹੁਤ ਫਾਇਦਾ ਹੋਊਗਾ। ਹੁਣ ਇੰਸ਼ੋਰੈਂਸ ਕਰਾਉਣ ਦੇ ਵੇਖੋ ਨਾ, ਲੋਕ ਕਰਾਉਂਦੇ ਸੀ, ਕਿੰਨੇ ਕਿੰਨੇ ਪੈਸੇ ਲੱਗਦੇ ਸੀ, ਹੁਣ 0% GST ਬਹੁਤ ਜਾਂਦੀ ਸੀ। ਮੱਖਣ, ਘਿਓ ਤੇ ਕਰੀਮਾਂ ਜਿਹੜੀਆਂ ਆਪਾਂ ਰੋਜ਼ ਵਰਤੋਂ ਦੀ ਚੀਜ਼ਾਂ ਵਾ, ਇਹਨਾਂ ਦੇ 5% ਹੋ ਗਿਆ।
ਸਰਕਾਰ ਨੇ ਅੱਜ ਤੋਂ GST ਦੀਆਂ ਦਰਾਂ ਕਾਫੀ ਘਟਾ ਦਿੱਤੀਆਂ ਗਈਆਂ। ਜਿਹੜੀ 18 ਵਾਲੀ ਉਹ 10 ਤੇ 5 ਤੇ ਲੈਣ ਦੀ। ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪਏਗਾ। ਸਾਰੀ ਪਬਲਿਕ ਖੁਸ਼ ਆ। ਬੱਚਿਆਂ ਦੇ ਡਾਇਪਰ, ਪਾਊਡਰ, ਤੇਲ, ਦਵਾਈਆਂ, ਬੱਚਿਆਂ ਦੇ ਦੁੱਧ ਇਹ ਕਾਫੀ ਰੇਟ ਇਹਨਾਂ ਦਾ GST ਘਟਣ ਨਾਲ ਫਰਕ ਪਏਗਾ।
ਮੇਰਾ ਨਾਮ ਲੱਕੀ, ਮੈਂ ਲੱਕੀ ਬੁੱਕਸ ਬੋਲ ਰਿਹਾ। ਸਰ, ਇਸ ਟਾਈਮ ਜਿਹੜੀ ਮਾਰਕੀਟ ਦੇ ਵਿੱਚ ਮੰਦਾ ਛਾਇਆ ਹੋਇਆ ਸੀ, ਬਹੁਤ ਮਹਿੰਗੀ ਮਹਿੰਗੀ ਚੀਜ਼ਾਂ ਹੋ ਰਹੀਆਂ। ਹੁਣ GST ਜਿਹੜੀ ਕੇਂਦਰ ਸਰਕਾਰ ਨੇ ਘਟਾਈ ਆ, ਉਹ ਤਾਂ ਬਹੁਤ ਜ਼ਿਆਦਾ ਬੈਨੀਫਿਟ ਮਿਲ ਰਿਹਾ ਤੇ ਉਹ ਰੇਟ ਘਟਣ ਨਾਲ ਜਿਹੜੇ ਸਲੈਬ ਘਟ ਗਏ ਆ, 12% ਵਾਲੇ ਸਲੈਬ ਜ਼ੀਰੋ ਤੇ ਆ ਗਏ ਆ। ਠੀਕ ਹੈ, ਇਹਦੇ ਨਾਲ ਬੱਚਿਆਂ ਨੂੰ ਤਾਂ ਜੇ ਫਾਇਦਾ ਮਿਲਣਾ ਮਿਲਣਾ, ਮਾਪਿਆਂ ਨੂੰ ਬਹੁਤ ਜੇਬ ਤੇ ਹਲਕਾ ਹੋਏਗਾ। ਤੋ ਉਹ ਸਾਰੀ ਚੀਜ਼ਾਂ ਸਸਤੀਆਂ ਹੋਣਗੀਆਂ। ਇੰਨੀ ਮਹਿੰਗਾਈ ਦੇ ਵਿੱਚ ਸਭ ਤੋਂ ਵਧੀਆ ਕੰਮ ਜਿਹੜਾ ਹੁਣ ਕੇਂਦਰ ਸਰਕਾਰ ਨੇ ਹੁਣ ਚੁੱਕਿਆ ਵਾ, ਉਹ ਇਹ ਚੁੱਕਿਆ ਕਿ GST ਘਟਾਤੀ ਹੈ। ਤੇ ਇਹ ਸਗੋਂ ਪਹਿਲੇ ਚੀਜ਼ਾਂ ਕਰਨੀਆਂ ਚਾਹੀਦੀਆਂ, ਪਰ ਇਹ ਚਲੋ ਬਹੁਤ ਵਧੀਆ ਇਹਨਾਂ ਨੇ ਕੀਤਾ ਕਿ ਇਹਨਾਂ ਨੇ ਮਾੜੇ ਬੰਦੇ ਦਾ ਸੋਚਿਆ, ਇੱਕ ਹਰ ਸਟੂਡੈਂਟ ਦਾ, ਸਭ ਤੋਂ ਵੱਡਾ ਸਟੂਡੈਂਟ, ਉਹਨਾਂ ਦੇ ਮਾਪੇ ਇੰਨੇ ਮਹਿੰਗੇ ਮਹਿੰਗੇ ਜਿਹੜੀ ਚੀਜ਼ਾਂ ਉਹ ਸਸਤੀਆਂ ਕੀਤੀਆਂ। ਇਹਦਾ ਬਹੁਤ ਵਧੀਆ ਰਿਜ਼ਲਟ ਆਏਗਾ ਅੱਗੇ ਵੀ। ਤੇ ਸਾਨੂੰ ਇਹ ਹੈ ਜੀ ਕਿ ਅੱਗੇ ਨਾਲੋਂ ਸਾਡੀ ਸੇਲ ਨਿਕਲੀ ਹੈ ਤੇ ਜਿਹੜੀ ਅੱਜ ਤੋਂ ਸ਼ੁਰੂ ਹੋ ਗਿਆ ਕੰਮ। ਮੈਂ ਬਹੁਤ ਪੈਨ ਦੇ ਘੱਟ ਗਏ ਆ, ਪੈਨਸਲਸ ਦੇ ਘੱਟ ਗਏ ਆ, ਜਿਹੜੀ ਡੇਲੀ ਚੀਜ਼ਾਂ ਸੀ ਜਿਹੜੀਆਂ ਅੱਜ ਤੋਂ ਇੰਨੇ ਮਹਿੰਗੀਆਂ ਮਿਲਦੀਆਂ ਪਈਆਂ ਸੀ, ਉਹ ਬਹੁਤ ਵਧੀਆ ਇਹਨਾਂ ਨੇ ਕਰਤਾ।
ਉਹ ਸਭ ਤੋਂ ਜ਼ੀਰੋ ਕਰਤੀਆਂ, ਸਾਰੀ ਜ਼ੀਰੋ ਕਰਕੇ ਰੱਖਤੀਆਂ। ਮਤਲਬ ਇੰਨਾ ਵਧੀਆ ਜਿਹੜਾ ਮਾਪਿਆਂ ਦਾ ਸੋਚਿਆ ਇਹਨਾਂ ਨੇ, ਸਾਡੇ ਦੁਕਾਨਦਾਰਾਂ ਨੇ ਸੋਚਿਆ ਕਿ ਹਾਂ, ਹੁਣ ਚੀਜ਼ਾਂ ਸਹੀ ਨਿਕਲ ਤੋਂ ਸਸਤੀ ਚੀਜ਼ਾਂ ਆਉਣਗੀਆਂ ਤਾਂ ਮਾਰਕੀਟ ਦੇ ਵਿੱਚ ਆਏਗਾ ਗਾਹਕ। ਹੁਣ ਮਾਰਕੀਟ 'ਚ ਗਾਹਕ ਆਏਗਾ ਤੇ ਆਬਵੀਅਸ ਹੈ ਕਿ ਐਸਾ ਚੀਜ਼ਾਂ ਸਹੀ ਹੋਣਗੀਆਂ।
ਮੈਂ ਤੇ ਜੀ ਜਿਹੜੀ GST ਦੀ ਜੀ ਘਟਾਈ ਆ ਗਵਰਨਮੈਂਟ, ਸੈਂਟਰ ਗਵਰਨਮੈਂਟ ਨੇ, ਉਹ ਜਿਹੜੀ GST ਆ ਅੱਜ ਤੋਂ 4 ਸਾਲ ਪਹਿਲਾਂ ਘਟਾ ਦੇਣੀ ਚਾਹੀਦੀ ਸੀ। ਇਹ GST ਘੱਟ ਕਰਨ ਦੇ ਨਾਲ ਜਿਹੜਾ ਛੋਟਾ ਵਰਗ ਆ, ਜਿਹੜਾ ਕਿ ਰੋਜ਼ ਰੋਟੀ ਕਮਾ ਕੇ ਖਾਣ ਵਾਲਾ ਬੰਦਾ ਵਾ, ਉਹਦੇ ਵਾਸਤੇ ਤੇ ਬਹੁਤ ਵਧੀਆ ਹੈ। ਉਹਦੀਆਂ ਘਰੇਲੂ ਜਿਹੜੀਆਂ ਚੀਜ਼ਾਂ ਰੋਜ਼ ਉਹਦੇ ਘਰ ਦੀ ਵਰਤੋਂ 'ਚ ਆਉਂਦੀਆਂ ਵਾ, ਉਹ ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਏਗਾ। ਜਿਹੜੀ ਇਹਨਾਂ ਨੇ ਸਲੈਬ ਖਤਮ ਕਰਕੇ 5% ਦੀ ਕਰ ਦਿੱਤੀ ਹੈ, 18 12 ਦੀ, ਉਹ ਸਭ ਤੋਂ ਵਧੀਆ ਹੈ। ਇਹਦੇ ਵਿੱਚ ਕੀ ਹਰ ਕੋਈ ਵੀ ਚੀਜ਼ ਜਿਹੜੀ ਆ ਤੁਸੀਂ ਘਰਾਂ 'ਚ ਵਰਤਦੇ ਜੇ, ਇਲੈਕਟ੍ਰੋਨਿਕ ਹੋ ਜਾਣੀ ਆ, ਦਵਾਈਆਂ ਦਾ ਵੀ ਬਹੁਤ ਵਧੀਆ। ਚਲੋ ਮਾੜਾ ਬੰਦੇ ਕੋਲ ਕਿਸੇ ਵੇਲੇ ਨਹੀਂ ਹੁੰਦਾ, ਉਹ ਬੰਦਾ GST ਘਟਣ ਦੇ ਨਾਲ ਕੁਝ ਨਾ ਕੁਝ ਉਹਦੇ ਘਰ ਦਾ ਜਿਹੜਾ ਖਰਚਾ ਵਾ ਉਹ ਘਟੇਗਾ ਔਰ ਥੋੜੀ ਬਹੁਤੀ ਮਹਿੰਗਾਈ ਨੂੰ ਨੱਥ ਪਏਗੀ।